ਕਿਸਾਨ ਸਾਥੀਓ, ਤੁਹਾਡਾ ਇੱਕ ਸਵਾਲ ਆ ਰਿਹਾ ਹੈ ਕਿ ਵੀ ਕੋਈ ਇਹੋ ਜਿਹੀ ਦਵਾਈ ਦੱਸੋ ਜਿਹੜੀ ਕਣਕ ਨੂੰ ਲਾ ਕੇ ਤੇ ਕਣਕ ਦੇ ਵਿੱਚ ਸੁੰਡੀ ਨਾ ਆਵੇ। ਮੈਂ ਤੁਹਾਨੂੰ ਇੱਥੇ ਸਾਫ਼ ਤੇ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਇਹੋ ਜਿਹੀ ਕੋਈ ਵੀ ਦਵਾਈ ਸਿਫਾਰਸ਼ ਨਹੀਂ ਕਰਦੀ ਕਿ ਜੇ ਆਪਾਂ ਉਹਨੂੰ ਕਣਕ ਦੇ ਬੀਜ ਨੂੰ ਲਾ ਲਈਏ ਤੇ ਮੁੜ ਕੇ ਉਹ ਸੁੰਡੀ ਆਉਣ ਤੋਂ ਰੋਕ ਸਕੇ। ਤਾਂ ਹਾਂ, ਤੁਸੀਂ ਹੁਣ ਕਲੋਰੋ ਲਾਉਣੇ ਹੋ ਜਾਂ ਥਾਇਆਮਥੋਕਸਿਮ ਲਾਉਣੇ ਹੋ ਜਾਂ ਇੱਕ ਵੀਰ ਦਾ ਸਵਾਲ ਸੀ ਗਾਚੋ ਲਾਉਣੇ ਆ, ਤਾਂ ਇਹ ਜਿਹੜੀਆਂ ਦਵਾਈਆਂ ਹੈ, ਇਹ ਕਣਕ ਦੇ ਬੀਜ ਨੂੰ ਇਸ ਲਈ ਲਾਈਆਂ ਜਾਂਦੀਆਂ ਤਾਂ ਕਿ ਰਸ ਚੂਸਕ ਕੀੜਿਆਂ ਤੋਂ ਬਚਾਅ ਹੋ ਸਕੇ, ਜਿਹੜੀ ਸ਼ੁਰੂ ਜੂੰ ਜਿਹੀ ਪੈਂਦੀ ਹੈ ਉਹ ਤੋਂ ਬਚਿਆ ਜਾ ਸਕੇ, ਜਾਂ ਜੇ ਕਿਤੇ ਸਿਉਂਕ ਪੈਂਦੀ ਹੈ ਤਾਂ ਉਹ ਤੋਂ ਬਚਾਅ ਹੋ ਸਕੇ। ਕੋਈ ਵੀ ਦਵਾਈ ਜਿਹੜੀ ਤੁਸੀਂ ਕਣਕ ਦੇ ਬੀਜ ਨੂੰ ਲਾ ਕੇ ਬੀਜ ਰਹੇ ਹੋ, ਉਹ ਸੁੰਡੀ ਦੇ ਉੱਪਰ ਕੋਈ ਵੀ ਪ੍ਰਭਾਵ ਨਹੀਂ ਪਾਉਣ ਵਾਲੀ। ਪਿਛਲੇ ਸਾਲ ਦਾ ਸਾਡੇ ਕੋਲੇ ਬਹੁਤ ਸਾਰੇ ਰਿਜ਼ਲਟ ਨੇ, ਜਿੱਥੇ ਕਿਸਾਨ ਸਾਥੀਆਂ ਨੇ ਬਠਿੰਡੇ ਦੇ ਵਿੱਚ, ਮਾਨਸੇ ਦੇ ਵਿੱਚ ਦਵਾਈਆਂ ਲਾ ਲਾ ਕੇ ਕਣਕ ਨੂੰ ਬੀਜਿਆ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਹਾਲਾਤ ਇਹੋ ਜਿਹੇ ਹੋਏ ਕਿ ਕਣਕ ਕਈਆਂ ਨੂੰ ਵਾਹ ਕੇ ਦੁਬਾਰਾ ਬੀਜਣੀ ਪਈ। ਇਸ ਕਰਕੇ ਆਪਣਾ ਪੈਸਾ ਖਰਾਬ ਨਾ ਕਰੋ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਇਹੋ ਜਿਹੀ ਕਿਸੇ ਵੀ ਦਵਾਈ ਦੀ ਸਿਫਾਰਸ਼ ਨਹੀਂ ਕਰਦੇ ਕਿ ਤੁਸੀਂ ਉਹਨੂੰ ਬੀਜ ਨੂੰ ਲਾ ਲਓ ਤੇ ਉਸ ਤੋਂ ਬਾਅਦ ਸੁੰਡੀ ਨਾ ਪਵੇ। ਜਿਹੜੀਆਂ ਦਵਾਈਆਂ ਬੀਜ ਨੂੰ ਲਾਉਣ ਲਈ ਕਹੀਆਂ ਜਾ ਰਹੀਆਂ, ਉਹ ਕੇਵਲ ਜਿਹੜਾ ਹੈਗਾ ਕੁੰਗੀ ਦੇ ਲਈ, ਕਰਨਾਲ ਬੰਟ ਦੇ ਲਈ ਜਾਂ ਸਿਉਂਕ ਦੇ ਲਈ ਜਾਂ ਤੇਲੇ ਦੇ ਰੋਕਣ ਵਾਸਤੇ ਹੈ।